ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਬਹਾਦਰ ਨਗਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਇੱਕ ਘਰੇਲੂ ਘਰ ਦੇ ਵਿੱਚੋਂ ਵੀਡੀਓ ਬਣਾਉਣ ਲੱਗੇ ਆ। ਕੋਈ 2-3 ਦਿਨ ਦੀ ਵਹਿੜ ਸੂਈ ਸਵਾਈ ਆ। 20 ਕਿੱਲੋ ਜਿਹੜਾ ਦੁੱਧ ਬੜੇ ਆਰਾਮਦਾਰੀ ਨਾਲ ਪਾਉਂਦੀ ਆ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਰਿਕੁਐਸਟ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਆਸ ਕਰਦੇ ਆ ਜੋ ਵੀ ਸਾਡੇ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਪੂਰੀ ਨਰਖ ਪਰਖ ਕਰਕੇ ਚੋ ਕੇ ਲੈ ਕੇ ਜਾਇਓ। ਫਰਜ਼ ਆ ਪੈਸੇ ਲਾਉਣੇ, ਸਾਡਾ ਕੰਮ ਵੀਡੀਓ ਬਣਾਉਣਾ। ਆਓ ਲਈਏ ਵਧੇਰੇ ਜਾਣਕਾਰੀ ਬਾਈ ਤੋਂ ਤੇ ਦਈਏ ਤੁਹਾਨੂੰ ਸਾਰੀ ਡਿਟੇਲ। ਉੱਥੇ ਚਲ ਜਾਓ। ਲਓ ਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਠੀਕ ਹੈ ਜੀ। ਕੀ ਨਾਮ ਹੈ?
ਦਵਿੰਦਰ ਸਿੰਘ।
ਪਿੰਡ?
ਬਹਾਦਰ ਨਗਰ।
ਜ਼ਿਲ੍ਹਾ, ਤਹਿਸੀਲ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ ਮੋਬਾਈਲ ਨੰਬਰ?
98728।
ਹਾਂਜੀ।
03885।
ਠੀਕ ਹੈ। ਵਪਾਰ ਤਾਂ ਨਹੀਂ ਕਰਦੇ?
ਨਹੀਂ ਵੀਰ ਜੀ।
ਘਰ ਦੀ ਆਪਣੀ?
ਹਾਂਜੀ, ਘਰ ਦੀ।
ਕਿੰਨਵਾਂ ਸੂਆ?
ਤੀਜਾ ਸੂਆ ਹੈ।
ਤੀਜਾ ਸੂਆ ਸੂਈ ਆ।
ਹਾਂਜੀ।
ਵੱਛਾ ਮਗਰ?
ਹਾਂਜੀ, ਵੱਛਾ।
ਕਿੱਦਣ ਦੀ ਸੂਈ ਆ?
ਇਹ 3 ਦਿਨ ਹੋ ਗਏ।
3 ਦਿਨ ਹੋ ਗਏ। ਕਿੰਨੇ ਬੌਲੇ ਤੋਂ ਸਟਾਰਟਿੰਗ ਆ?
10-12 ਲੀਟਰ ਹੈਗਾ ਹੁਣ ਬੌਲਾ।
ਅੱਛਾ, 10।
ਹਾਂਜੀ।
ਤੇ ਹੁਣ ਟਾਈਮ ਕਿੰਨਾ ਹੋ ਗਿਆ ਜੀ? ਟਾਈਮ ਦਿਖਾਇਓ। ਲਓ ਭਾਈ ਸੱਜਣੋ, ਮਾਰਨਿੰਗ ਦਾ ਟਾਈਮ ਆ, ਟਾਈਮ ਤੁਹਾਨੂੰ ਦਿਖਾ ਦਿੰਨੇ ਆ। ਦਿਨੇ ਕਿੰਨੇ ਕੁ ਵਜੇ ਚੋਈ ਜੀ?
6:30, 7 ਵਜੇ।
ਟਾਈਮ ਦਿਖਾਇਓ।
10 ਵੱਜ ਕੇ 8 ਮਿੰਟ ਹੋ ਗਏ।
ਲਓ ਸੱਜਣੋ, 10 ਵੱਜ ਕੇ ਤੇ 8 ਮਿੰਟ ਹੋ ਗਏ ਜੇ। ਬਾਕੀ ਸਮੇਂ ਦਾ ਹਿਸਾਬ ਲਾ ਲਿਓ, ਅਡਰ ਕੁਆਲਿਟੀ ਸ਼ਾਮ ਨੂੰ ਕਿੰਨੀ ਨੇ ਕਰਮਾਂ ਵਾਲੀ ਨੇ ਬਣਾਉਣੀ ਆ, ਕਿਉਂਕਿ ਥੱਲਿਓਂ ਚੋਇਆ ਚੋਇਆ ਡੰਗਰ ਥੋੜ੍ਹਾ ਜਿਹਾ ਬੁੱਝ ਜਾਂਦਾ ਤੇ ਤੁਸੀਂ ਕਹੇ ਕਿ ਥੱਲਿਓਂ ਬਣੀ ਨਹੀਂ, ਇਸ ਕਰਕੇ ਟਾਈਮ ਸਾਨੂੰ ਜ਼ਰੂਰੀ ਆ ਨੋਟ ਕਰਾਉਣਾ, ਠੀਕ ਆ। ਤੇ ਸਮਾਂ ਤੇ ਜੇ 2-3 ਘੰਟੇ ਹੀ ਹੋਏ ਚੋਈ ਨੂੰ, ਸ਼ਾਮ ਨੂੰ ਤੇ ਚਲੋ ਫਸ ਜਾਂਦੀ ਹੋ ਪੂਰੀ।
ਹਾਂਜੀ।
ਤੇ ਤੋਰਾ ਤੁਹਾਨੂੰ ਚੈੱਕ ਕਰਾ ਦਿੰਦੇ ਖੋਲ੍ਹ ਕੇ। ਬਾਊ ਜੀ, ਕਿੰਨਾ ਕੁ ਵੈਸੇ ਦੁੱਧ ਕਰ ਜੂਗੀ?
ਦੁੱਧ ਵੀਰ ਜੀ 20 ਲੀਟਰ ਅਸੀਂ ਚੋਂਦੇ ਰਹੇ ਪਿਛਲੇ ਸੂਏ।
20 ਲੀਟਰ?
ਹਾਂਜੀ।
ਠੀਕ ਆ, ਤੋਰ ਦੋ ਜੀ। ਆਹ ਨਾੜੂ ਆ ਬੱਚੇ ਦਾ ਨਾਲ, ਤੇ ਗਾਂ ਵੇਖ ਸਕਦੇ ਜੀ। ਲਓ ਜੀ, ਲਾਇਓ ਜੀ, ਇੱਧਰ ਰੋੜਿਆ ਆਇਆ ਤੂੰ ਇੱਧਰ ਲਾਇਓ। ਲਓ, ਲਓ ਜੀ। ਤੇ ਤੀਜਾ ਸੂਆ ਜਿਹੜੀ ਇਹ ਦੁੱਧ 20 ਕਿੱਲੋ ਪਾਉਂਦੀ ਰਹੀ ਆ।
ਹਾਂਜੀ।
ਕੀ ਇਹ ਮੁੱਲ ਕਰਦੇ ਆ ਆਪਾਂ?
ਮੁੱਲ ਇਹਦਾ ਵੀਰ ਜੀ 50,000 ਦੀ ਦੇ ਦਾਂਗੇ।
50,000 ਦੀ? ਹਾਂਜੀ। ਕੋਈ ਭੈਣ ਭਰਾ ਨੂੰ ਘਰ ਆਇਆਂ ਨੂੰ ਕੋਈ ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ ਵਾ, ਮਾਣ ਤਾਣ ਹੀ ਆ, ਜ਼ਿਆਦਾ ਨਹੀਂ।
ਠੀਕ ਆ ਜੀ। ਲਓ ਭਾਈ ਸੱਜਣੋ, 20 ਕਿੱਲੋ ਕਹਿੰਦੇ ਦੁੱਧ ਬੜੇ ਆਰਾਮਦਾਰੀ ਨਾਲ ਪਾਉਂਦੀ ਰਹੀ ਆ। ਸੂਆ ਤੀਜਾ ਸੂਈ ਆ। ਪਿੰਡ ਬਹਾਦਰ ਨਗਰ ਵਿਜ਼ਿਟ ਕਰਕੇ ਆਪਣੀ ਪੂਰੀ ਤੇ ਨਰਖ ਪਰਖ ਕਰਕੇ ਲੈ ਕੇ ਜਾਇਓ। ਤੇ ਨਾੜੂ ਨਾਲ ਜੇ, 12-11 ਕਿੱਲੋ ਬੌਲੇ ਤੋਂ ਸਟਾਰਟਿੰਗ ਆ। ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।